ਮੈਂ ਗੁਰਾਂ ਦਿੱਤਾ ਸਿੰਘ ਸੰਧੂ, ਮੈਂ ਇੱਕ ਰਚਨਾ ਤੁਹਾਨੂੰ ਸੁਣਾਉਂਦਾ ਹਾਂ। ਅੱਲਾ ਵਾਹਿਗੁਰੂ ਖੁਦਾ ਜੇ ਰਾਮ ਇੱਕ ਹੈ, ਰੱਬ ਵਸਦਾ ਹਰੇਕ ਬੰਦੇ ਵਿੱਚ ਹੈ। ਇੱਕ ਹੀ ਮਿਸ਼ਨ ਹੈ ਸੱਚ ਤੇ ਪਿਆਰ ਦਾ, ਫੇਰ ਬੰਦੇ ਨੂੰ ਬੰਦਾ ਹੈ ਕਾਹਤੋਂ ਮਾਰਦਾ। ਗੁਰਦੁਆਰਿਆਂ ਤੇ ਹਮਲਾ ਕਰਾਇਆ ਬੰਦੇ ਨੇ, ਕਈ ਮੰਦਰਾਂ ਤੇ ਮਸਜਿਦਾਂ ਨੂੰ ਢਾਇਆ ਬੰਦੇ ਨੇ, ਈਸਾ ਵਰਗਿਆਂ ਨੂੰ ਸੂਲੀ ਤੇ ਚੜ੍ਹਾਇਆ ਬੰਦੇ ਨੇ, ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਬੰਦੇ ਨੇ। ਕਹਿੰਦੇ ਖੁਦ ਬੰਦਾ ਰੂਪ ਕਰਤਾਰ ਦਾ, ਫੇਰ ਬੰਦੇ ਨੂੰ ਬੰਦਾ ਹੈ ਕਾਹਤੋਂ ਮਾਰਦਾ। ਟੇਸੇ ਮਾਰ ਮਾਰ ਬੁੱਤਾਂ ਨੂੰ ਬਣਾਉਂਦਾ ਹੈ ਬੰਦਾ, ਫਿਰ ਉਸੇ ਅੱਗੇ ਨੱਕ ਰਗੜਾਉਂਦਾ ਹੈ ਬੰਦਾ। ਗਹਿਣੇ ਸੋਨੇ ਦੇ ਬਣਾ ਕੇ ਉਹਦੇ ਪਾਉਂਦਾ ਹੈ ਬੰਦਾ, ਸੁੱਖ ਜ਼ਿੰਦਗੀ ਦੇ ਪੱਥਰਾਂ ਚੋਂ ਚਾਹੁੰਦਾ ਹੈ ਬੰਦਾ। ਨਾਲੇ ਪਤਾ ਉਹਨੂੰ ਪੱਥਰਾਂ ਦੇ ਪਿਆਰ ਦਾ, ਫੇਰ ਬੰਦੇ ਨੂੰ ਬੰਦਾ ਹੈ ਕਾਹਤੋਂ ਮਾਰਦਾ। ਹਰ ਇੱਕ ਹੈ ਪੁਜਾਰੀ ਸੱਚੇ ਪਿਆਰ ਦਾ ਬੰਦਾ, ਜੇ ਕੋਈ ਹੋਰ ਕਰੇ ਫੇਰ ਨਹੀਂ ਸਹਾਰਦਾ ਬੰਦਾ। ਧੀਆਂ ਪੁੱਤਰਾਂ ਤੇ ਕਹਿਰ ਵੀ ਗੁਜ਼ਾਰਦਾ ਬੰਦਾ, ਨਹੀਂ ਆਪਣੇ ਅੰਦਰ ਝਾਤੀ ਮਾਰਦਾ। ਖੁਦ ਕਿੰਨਾ ਬੁਰਾ ਇਹ ਨਹੀਂ ਵਿਚਾਰਦਾ, ਫੇਰ ਬੰਦੇ ਨੂੰ ਬੰਦਾ ਹੈ ਕਾਹਤੋਂ ਮਾਰਦਾ। ਕੀਤੀ ਕੁਦਰਤ ਰਚਨਾ ਕਮਾਲ ਬੰਦਿਆ, ਉਹਨੂੰ ਵਾਸਤਾ ਨਹੀਂ ਜਾਤ ਪਾਤ ਨਾਲ ਬੰਦਿਆ। ਇਹ ਤਾਂ ਤੇਰੇ ਹੀ ਬਣਾਏ ਸਭ ਜਾਲ ਬੰਦਿਆ, ਉਹ ਤਾਂ ਸੱਚ ਦਾ ਸਿਧਾਂਤ ਰਹੀ ਪਾਲ ਬੰਦਿਆ। ਗੁਰਾਂ ਦਿੱਤਾ ਸਿੰਘ ਰੋਜ਼ ਇਹ ਵਿਚਾਰਦਾ, ਬੰਦੇ ਨੂੰ ਬੰਦਾ ਫਿਰ ਕਾਹਤੋਂ ਮਾਰਦਾ, ਬੰਦੇ ਨੂੰ ਬੰਦਾ ਹੈ ਕਾਹਤੋਂ ਮਾਰਦਾ। ਜੇ ਚੰਗਾ ਲੱਗਿਆ, ਸਬਸਕ੍ਰਾਈਬ ਕਰ ਦਿਆ ਜੋ।